ਅੱਜ ਆਪਾਂ ਗੱਲਬਾਤ ਕਰਾਂਗੇ ਆਰਐਸਐਸ ਦੇ ਪਿੱਠੂ ਹਰਜੀਤੇ ਦੀ, ਜਿਹੜਾ ਰਸੂਲਪੁਰ ਵਾਲਾ ਗਾ, ਜਿਹੜਾ ਢੌਂਗੀ ਆ, ਜਿਹੜਾ ਸਰਕਾਰੀ ਸੰਤ ਆ, ਜਿਹੜਾ ਉਹ ਕਹਿੰਦਾ ਮੈਂ ਰਾਸ਼ਟਰੀ ਸੰਤ ਆ। ਰਾਸ਼ਟਰੀ ਨਹੀਂ, ਸਰਕਾਰੀ ਸੰਤ ਆ ਉਹ, ਬਲਾਤਕਾਰੀ ਸਾਧ ਆ ਉਹ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਵਾਂਗਾ ਤੇ ਫਿਰ ਉਹਦੇ ਬਾਰੇ ਗੱਲਬਾਤ ਕਰਾਂਗਾ, ਕਿਉਂਕਿ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਜਿਹੜਾ ਕਿ ਮਾਮਲਾ ਪੰਜਾਬ ਦੇ ਵਿੱਚ ਆ। ਮੈਂ ਕਹਿੰਦਾ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਆ। ਇਸ ਵੇਲੇ ਜਿਹੜਾ ਇੱਕ ਉਭਾਰਿਆ ਗਿਆ, ਜਿਸ ਨੂੰ ਉਭਾਰਨ ਦੀ ਲੋੜ ਨਹੀਂ ਸੀ, ਉਹਨਾਂ ਲੋਕਾਂ ਨੇ ਉਭਾਰਿਆ ਜਿਹੜੇ ਕਿ ਸਿੱਖਾਂ ਨੂੰ ਨਫ਼ਰਤ ਕਰਦੇ ਆ, ਜਿਹੜੇ ਕਿ ਨੀਲੇ ਬਾਣੇ ਨੂੰ ਨਫ਼ਰਤ ਕਰਦੇ ਆ, ਜਿਹੜੇ ਕਿ ਗੁਰੂ ਦੇ ਸਿੱਖਾਂ ਨੂੰ ਨਫ਼ਰਤ ਕਰਦੇ ਆ, ਉਹਨਾਂ ਵੱਲੋਂ ਉਭਾਰਿਆ ਗਿਆ ਇਹ ਮਾਮਲਾ। ਮਾਮਲਾ ਸੀ ਇੱਕ ਗੰਦ ਪਾਉਣ ਵਾਲੀ ਕੁੜੀ ਦਾ, ਪਰ ਉਹਨੂੰ ਐਡਾ ਵੱਡਾ ਮਾਮਲਾ ਬਣਾ ਦਿੱਤਾ ਜਿਵੇਂ ਦੇਸ਼ ਦਾ ਕੋਈ ਰਾਸ਼ਟਰਪਤੀ ਜਾਂ ਗ੍ਰਹਿ ਮੰਤਰੀ ਕਿਸੇ ਨੇ ਮਾਰਤਾ ਹੋਵੇ। ਐਡਾ ਵੱਡਾ ਬਵਾਲ ਉੱਠਿਆਗਾ, ਉਹਦੇ ਵਿੱਚ ਸਾਰੀਆਂ ਭੇਡਾਂ ਬੇਸ਼ੱਕ ਖੱਚ ਨੰਗੇ ਹੋ ਗਏ ਆ, ਪਰ ਸਿੱਖ ਕੌਮ ਨੂੰ ਪਹਿਲਾਂ ਹੀ ਪਤਾ ਇਹਨਾਂ ਦਾ ਕਿ ਆਰਐਸਐਸ ਦੇ ਪਿੱਠੂ ਆ, ਗਦਾਰ ਆ। ਇੱਕ ਉਹਨਾਂ ਦੇ ਵਿੱਚੋਂ ਹੈਗਾ ਗਾ ਰਸੂਲਪੁਰ ਵਾਲਾ ਹਰਜੀਤਾ। ਪਹਿਲਾਂ ਤੁਹਾਨੂੰ ਮੈਂ ਉਸ ਬੀਬੀ ਦੀ ਜਿਸ ਦੇ ਨਾਲ ਉਹਨੇ ਕੁਕਰਮ ਕੀਤਾ ਤੇ ਉਹਦੇ ਨਾਲ ਫਿਰ ਕਿਵੇਂ ਉਦੋਂ ਧੱਕੇ ਦੇ ਨਾਲ ਸਾਈਨ ਕਰਵਾ ਕੇ ਕਿਵੇਂ ਫਿਰ ਉਹ ਇੱਕ ਇੱਕ ਤਰ੍ਹਾਂ ਦਾ ਬਰੀ ਹੁੰਦਾ, ਪਰ ਅੱਜ ਬਰੀ ਨਹੀਂ ਹੁੰਦਾ ਉਸ ਬੀਬੀ ਵੱਲੋਂ ਜਿਹੜਾ ਕਿ ਅਜੇ ਕੇਸ ਪਾਇਆ ਜਾ ਰਿਹਾ। ਅਗਲੇ ਸੱਤ ਸੱਤਵੇਂ ਮਹੀਨੇ ਦੀ ਤਰੀਕ ਆ ਤੇ ਉਹਦੀ ਪਹਿਲਾਂ ਗੱਲਬਾਤ ਸੁਣਾ ਦਈਏ, ਫਿਰ ਅੱਗੇ ਆਪਾਂ ਇਹਨਾਂ ਦੁਸ਼ਟਾਂ ਦੇ ਬਾਰੇ ਗੱਲਬਾਤ ਕਰਦੇ ਆ ਜਿਹੜੇ ਕਿ ਸਿੱਖਾਂ ਤੋਂ ਨਫ਼ਰਤ ਕਰਦੇ ਆ। ਹੈ ਸਿੱਖਾਂ ਦੇ ਵਿੱਚ ਲੱਗਦਾ ਹੈਗਾ ਤੁਹਾਨੂੰ ਵੇਖਣ ਨੂੰ ਕਿ ਸਿੱਖ ਨੇ, ਪਰ ਸਿੱਖ ਨਹੀਂ, ਇਹ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਬੈਠੇ ਹੋਏ ਮਸੰਦ ਨੇ।
ਇਹ ਕਹਿੰਦਾ ਤੇ ਮੈਂ ਇਹਦੇ ਇਹਦੇ ਨਾਂ ਲੈ ਕੇ ਮੈਂ ਗੱਲ ਕਰਾਂ ਨਾ, ਇਹ ਹਰਜੀਤਾ ਬੁੱਚੜ, ਮੈਂ ਸੰਗਤ ਨੂੰ ਵੀ ਕਹਿੰਦੀ, ਇਹ ਹਰਜੀਤਾ ਬੁੱਚੜ ਜਿਹੜਾ ਕਹਿੰਦਾ ਕਿ ਮੈਂ ਅਸੀਂ ਧੀਆਂ ਸਿੱਖਾਂ ਨੂੰ ਕਿੰਨੇ ਇਜਾਜ਼ਤ ਦਿੱਤੀ ਆ, ਕਿੰਨੇ ਇਹ ਕਿਹਾ ਸੀ ਅੰਮ੍ਰਿਤਪਾਲ ਨੂੰ ਵੀ ਏਦਾਂ ਕਰੇ। ਉਹ ਗਧਿਆ ਦੁਸ਼ਟਾ ਹਰਜੀਤੇ ਬੁੱਚੜ, ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਮੇਰੀਆਂ ਆਂਦਰਾਂ ਫੁੱਕੀਆਂ ਪਈਆਂ, ਤੂੰ ਕਿੱਦਾਂ ਕੀਤਾ ਸੀ ਵਿਸਾਖੀ ਵਾਲਾ ਦਿਨ? ਸੰਗਤ ਜੀ, ਜਿੱਦਣ ਇਹਨੇ ਕਿਹਾ ਵੀ ਗੁਰਦੁਆਰੇ 'ਚ ਜਾ ਕੇ ਤੁਹਾਨੂੰ ਹੁਕਮ ਆਇਆ ਤੁਸੀਂ ਸੇਵਾ ਕਰਨੀ, ਔਰ ਦੁਸ਼ਟਾ ਗੁਰੂ ਨੇ ਤੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕੀਤਾ, ਤੈਨੂੰ ਹਿਸਟਰੀ ਗੁਰੂ ਸਾਹਿਬ ਦੀ ਭੁੱਲ ਗਈ ਸੀ? ਤੂੰ ਉੱਥੇ ਸੇਵਾ ਦੇ ਬਹਾਨੇ ਬੁਲਾ ਕੇ ਤੇ ਤੂੰ ਬਲਾਤਕਾਰ ਕੀਤਾ, ਤੂੰ ਮੇਰੀ ਪਿੱਠ ਤੇ ਵਾਰ ਕੀਤਾ। ਦੁਸ਼ਟਾ ਬੁੱਚੜ ਹਰਜੀਤਾ ਬੁੱਚੜ, ਪਿੰਡ ਰਸੂਲਪੁਰ, ਨੇੜਾ ਮੋਰਿੰਡਾ।
ਇਹ ਜੇ ਤੂੰ ਹਰਜੀਤਿਆ ਆਪਣੇ ਆਪ ਨੂੰ ਬੰਦਾ ਸਮਝਦਾ, ਜੇ ਤੂੰ ਮਾਂ ਦਾ ਦੁੱਧ ਪੀਤਾ, ਜੇ ਤੂੰ ਮਾਂ ਦੇ ਢਿੱਡੋਂ ਜੰਮਿਆ ਤਾਂ ਸਾਹਮਣੇ ਆ। ਜੇ ਤੂੰ ਪਿਓ ਦਾ ਪੁੱਤ ਆ ਤੇ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ, ਮੇਰੇ ਸਾਹਮਣੇ ਆਣ ਕੇ ਕਹਿ, ਜਨਤਕ ਕਰ ਕਿ ਵੀ ਮੈਂ ਆ ਵੇਖੋ ਜੀ, ਮੈਂ ਤਾਂ ਬਿਲਕੁਲ ਫ੍ਰੀ ਹੋ ਗਿਆ ਜੀ, ਮੈਂ ਤਾਂ ਕੋਈ। ਜੇ ਤੂੰ ਫ੍ਰੀ ਆ ਤਾਂ ਫਿਰ ਤੂੰ ਆਉਂਦਾ ਕਿਉਂ ਨਹੀਂ ਆ? ਤੂੰ ਟੈਨਸ਼ਨ ਕਿਉਂ ਆ ਤੈਨੂੰ? ਤੂੰ ਇੱਥੇ ਮੈਂ ਮੇਰੇ ਕੋਲ ਨਾ ਇੱਥੇ ਕਾ ਵੀਰ ਜੀ ਵੀਡੀਓ ਐਡਾ ਗੰਦਾ ਲਫ਼ਜ਼ ਬੋਲ ਰਿਹਾ
ਇਹਦੀ ਸ਼ਰਮ ਨਹੀਂ ਆਉਂਦੀ ਕਿਸੇ ਦੀਆਂ ਧੀਆਂ ਭੈਣਾਂ ਨੂੰ ਬੋਲਦਾ?
ਆ, ਵਿਖਾਇਓ।
ਤੈਨੂੰ ਕੀ ਲੈਣਾ? ਕਿਸੇ ਦਾ ਇੰਸਟਾਗ੍ਰਾਮ ਆ, ਕਿਸੇ ਦੀ ਆਈਡੀ ਆ, ਉਹਨੂੰ ਪਹਿਲਾਂ ਤਾਂ ਸਵਾਦ ਲੈਣ ਵਾਸਤੇ ਦੇਖਦੇ ਨੇ, ਬਾਅਦ ਚ ਉਹਨਾਂ ਨੂੰ ਬੋਲਦੇ ਨੇ।
ਇੱਕ ਨਾ
ਅੱਜ ਇੱਕ ਧੀ ਨੂੰ ਮਾਰ ਕੇ ਇਹ ਆਪਣੇ ਆਪ ਨੂੰ ਕਿੰਨਾ ਕਿ ਉੱਥੇ ਚਮਕੌਰ ਦਾ ਕਿਲ੍ਹਾ ਫਤਿਹ ਕਰੀ ਆਇਆ।
ਅੱਛਾ, ਇਹਦੇ ਵਿੱਚ ਇਹ ਕੀ ਕਹਿ ਰਿਹਾ, ਮੈਂ ਥੋੜਾ ਟਾਈਮ ਲੱਗੂਗਾ, ਵੀਡੀਓ ਸਾਰੀ ਮੈਂ ਤੁਹਾਨੂੰ ਇਹਦਾ ਕਲਿੱਪ ਕੱਢ ਕੇ ਦਵਾਂਗੀ, ਸੁਣਾਵਾਂਗੀ। ਕਹਿੰਦਾ ਵੀ ਅੰਮ੍ਰਿਤਪਾਲ ਸਿੰਘ ਵੀਰ ਜੀ ਨੂੰ, ਮਹਿਰੋਂ ਨੂੰ ਕਹਿੰਦਾ ਆ ਕਿ ਤੇਰੀ ਮਾਂ ਮਰ ਗਈ ਸੀ ਤੂੰ ਰੋ ਰਿਹਾ, ਤੇਰੀ ਭੈਣ ਭੱਜ ਗਈ ਸੀ ਤੂੰ ਰੋ ਰਿਹਾ। ਤੇ ਮੈਂ ਹਰਜੀਤੇ ਬੁੱਚੜਾ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਤੇਰੀ ਮਾਂ ਭੱਜ ਗਈ, ਤੇਰੀ ਭੈਣ ਭੱਜ ਗਈ, ਤੇਰੀ ਕੁੜੀ ਭੱਜ ਗਈ ਕਿਸੇ ਦੇ ਨਾਲ। ਕੁੜੀ ਭੱਜੀ ਆ ਤੇਰੀ, ਤੂੰ ਤੂੰ ਪੰਜ ਸਾਲ ਤੋਂ ਲੱਭ ਰਿਹਾ ਕੁੜੀ ਆਪਣੀ ਨੂੰ ਜਾ ਕੇ, ਤੈਨੂੰ ਕੁੜੀ ਤੇਰੀ ਲੱਭ ਨਹੀਂ ਰਹੀ ਤੇ ਕਿਹੜਾ ਫੜ ਕੇ ਲੈ ਗਿਆ ਉਹਨੂੰ? ਤੂੰ ਉਹਨੂੰ ਆਂਦਾ ਵੀ ਤੇਰੀ ਭੈਣ ਭੱਜ ਗਈ ਤੂੰ ਰੋ ਰਿਹਾ, ਤੇ ਤੂੰ ਪੰਜ ਸਾਲ ਤੋਂ ਭੱਜਾ ਫਿਰਦਾ, ਤੂੰ ਕਿਹਨੂੰ ਲੱਭਦਾ ਫਿਰਦਾ? ਤੂੰ ਆ ਸਾਹਮਣੇ ਆ।
ਸੁਣ ਲਿਆ ਇਹ ਕਰਤੂਤਾ ਤੁਸੀਂ? ਇਹ ਬੀਬੀ ਆ ਜਿਹੜੀ ਕਿ ਹਵਸ ਦਾ ਸ਼ਿਕਾਰ ਬਣਾਈ ਸੀ ਇਸੇ ਹਰਜੀਤੇ ਬੁੱਚੜ ਨੇ, ਇਸੇ ਹਰਜੀਤੇ ਸਰਕਾਰੀ ਸਾਧ ਨੇ, ਇਸੇ ਆਰ ਐਸ ਐਸ ਦੇ ਪਿੱਠੂ ਨੇ। ਰਸੂਲਪੁਰ ਵਾਲਾ, ਨਾ ਉਹਦਾ ਮੂੰਹ ਆ ਨਾ ਉਹਦਾ ਸਿਰ ਆ। ਕਹਿੰਦੇ ਹੁੰਦੇ ਆ ਜਾਤ ਦੀ ਕੋੜ ਕੇਲੀ ਸਧੀਰਾਂ ਦੇ ਨਾਲ ਜੱਫੇ, ਇੱਕ ਕਹਾਵਤ ਆ। ਉਹ ਕਹਿੰਦਾ ਮੈਨੂੰ ਰਾਸ਼ਟਰੀ ਸੰਤ ਦਾ ਉਪਾਧੀ ਮਿਲੀ ਆ। ਉਹ ਗੱਲ ਹੋ ਗਈ ਕਿ ਕਰਨੇ ਬਲਾਤਕਾਰ ਆ ਕਹਾਉਣਾ ਸੰਤ, ਕਰਨੇ ਬਲਾਤਕਾਰ ਕਹਾਉਣਾ ਬਾਬਾ ਸਾਧ। ਤੇ ਮੈਂ ਲੱਖ ਦੀ ਲਾਹਨਤ ਕਹਿਣਾ ਉਹਨਾਂ ਪੱਤਰਕਾਰਾਂ ਨੂੰ ਜਿਹੜੇ ਉਹਦੇ ਕੋਲੇ ਜਾਂਦੇ ਆ ਤੇ ਉਹ ਤੋਂ ਬੇਇੱਜ਼ਤੀ ਕਰਾ ਕੇ ਮੁੜਦੇ ਆ। ਫਿਰ ਤੁਹਾਨੂੰ ਡਰ ਲੱਗਦਾ ਕੰਬ ਜਾਂਦੇ ਹੋ ਤੁਸੀਂ ਉਹਦੇ ਮੂਹਰੇ? ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਇੱਕ ਪਾਪੀ ਦੀ ਤੁਸੀਂ ਉਹ ਜਿਹੜਾ ਬਲਾਤਕਾਰੀ ਹੋਵੇ ਤੁਸੀਂ ਉਹਨੂੰ ਜਿਹੜਾ ਉਭਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜਾ ਅੱਜ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਨਹੀਂ ਬੋਲਦਾ ਇਹ ਹਰਜੀਤਾ, ਇਹ ਵੀਹਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਖਿਲਾਫ ਬੋਲਦਾ। ਕੌਮੀ ਯੋਧਾ, ਕੌਮ ਦਾ ਹੀਰੋ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਖਿਲਾਫ ਬੋਲਦਾ ਹਰਜੀਤਾ। ਇਹ ਉਹਨਾਂ ਸਿੰਘਾਂ ਦੇ ਖਿਲਾਫ ਬੋਲਦਾ ਜਿਨ੍ਹਾਂ ਨੇ ਕਿ ਧੌਣ ਤੋਂ ਕਿੱਲੇ ਕੱਢੇ ਹੋਏ ਆ।
ਤੇ ਮੈਨੂੰ ਲੱਗਦਾ ਕਿ ਧੌਣ 'ਚ ਕਿੱਲਾ ਹਰਜੀਤੇ ਦੇ ਫਸਿਆ ਹੋਇਆ ਹੈਗਾ, ਨਾ ਕਿ ਕਿਸੇ ਹੋਰ ਦੇ। ਜਿਹੜਾ ਇਹ ਲੋਕਾਂ ਨੂੰ ਧਮਕੀਆਂ ਦੇ ਰਿਹਾ, ਲੋਕਾਂ ਨੂੰ ਵੰਗਾਰ ਰਿਹਾ, ਧੀਆਂ ਭੈਣਾਂ ਦੀ ਇੱਜ਼ਤ ਦੇ ਨਾਲ ਆਪ ਖਿਲਵਾੜ ਕਰ ਰਿਹਾ, ਖੇਡ ਰਿਹਾ ਤੇ ਦੂਜਿਆਂ ਨੂੰ ਕਹਿੰਦਾ ਕਿ ਕੁੜੀਓ ਤੁਸੀਂ ਮੇਰੇ ਕੋਲੇ ਆਓ, ਮੇਰਾ ਨੰਬਰ ਲੈ ਲਓ, ਆ ਵਗ ਜਾਓ ਇਹਦੇ ਕੋਲੇ, ਆ ਚਾੜੂਗਾ ਚੰਦ ਇਹ ਸਰਸੇ ਵਾਲੇ ਵਾਂਗੂ। ਇਹ ਬਣਨਾ ਚਾਹੁੰਦਾ ਸਰਸੇ ਵਾਲਾ ਦੂਜਾ ਸਾਧ ਆ ਕਿ ਮੈਂ ਆਪਦਾ ਇੱਕ ਡੇਰਾ ਖੋਲ੍ਹ ਲਾਂ ਜਾਂ ਮੈਨੂੰ ਪੰਜ ਸੱਤ ਗਨਮੈਨ ਦੇ ਦੇ ਸਰਕਾਰ, ਤਾਂ ਡੇਰਾ ਖੋਲ੍ਹ ਕੇ ਫਿਰ ਉਹਨਾਂ ਕੁੜੀਆਂ ਨੂੰ ਬੁਲਾਇਆ ਕਰੂਗਾ। ਜਿਸ ਤਰ੍ਹਾਂ ਇਸ ਬੀਬੀ ਦੇ ਨਾਲ ਹਰਕਤ ਕੀਤੀ ਆ, ਇਸ ਬੀਬੀ ਦੇ ਨਾਲ ਰੇਪ ਕੀਤਾ ਤੇ ਬੀਬੀ ਅੱਜ ਦੁਹਾਈਆਂ ਦੇ ਰਹੀ ਆ। ਤੇ ਸ਼ਰਮ ਨੂੰ ਹੱਥ ਮਾਰ ਹਰਜੀਤਿਆ ਤੇ ਲੋਕੋ ਜਿਹੜੇ ਇਹਦੇ ਹੱਕ ਦੇ ਵਿੱਚ ਆ, ਤੇ ਸ਼ਰਮ ਨਾਲ ਮਰ ਜਾਓ। ਹੁਣ ਤਾਂ ਹੁਣ ਤਾਂ ਉਹ ਬੀਬੀ ਮੂਹਰੇ ਆ ਗਈ ਕਿ ਜਿਹਨੇ ਜਿਹਦੇ ਨਾਲ ਇਹਨੇ ਕੁਕਰਮ ਰੇਪ ਕੀਤਾ ਸੀ, ਬਲਾਤਕਾਰ ਕੀਤਾ ਸੀ ਗੁਰਦੁਆਰੇ ਸਾਹਿਬ ਦੇ ਵਿੱਚ ਆ। ਇਹੋ ਜਿਹੇ ਘਟੀਏ ਬੰਦਿਆਂ ਨੂੰ ਤੁਸੀਂ ਬਾਬੇ, ਸੰਤ, ਸਾਧ, ਪਤਾ ਨਹੀਂ ਕੀ ਕੀ ਉਪਾਧੀਆਂ ਦੇਈ ਬੈਠੇ ਹੋ। ਤੇ ਤੁਸੀਂ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਨੇ ਆ। ਦੇਖੋ ਭਾਈ, ਮੈਂ ਪਹਿਲਾਂ ਵੀ ਕਿਹਾ ਸੀ ਕਿ ਭਾਈ ਉਹ ਅੰਮ੍ਰਿਤਪਾਲ ਸਿੰਘ ਦਾ ਮਾਮਲਾ, ਅੰਮ੍ਰਿਤਪਾਲ ਸਿੰਘ ਨੇ ਮਾਰੀ ਆ ਨਾ ਮਾਰੀ ਆ, ਉਹ ਕਾਨੂੰਨ ਸਭ ਕੁਝ ਦੇਖ ਰਿਹਾ, ਉਹ ਕਾਨੂੰਨ ਕੰਮ ਕਰ ਰਿਹਾਗਾ। ਜਿਹੜਾ ਮੂੰਹ ਚੱਕਦਾਗਾ ਉਹ ਸਿੰਘਾਂ ਵੱਲ, ਜਿਹੜਾ ਮੂੰਹ ਚੱਕਦਾ ਉਹ ਮਹਿਰੋਂ ਵੱਲ ਆ। ਜਿਹਦਾ ਕੋਈ ਮੂੰਹ ਨਹੀਂ ਸਿਰ ਨਹੀਂ, ਜਿਹਨੂੰ ਕਿਸੇ ਗੱਲ ਦਾ ਨਹੀਂ ਕਹਾਣੀ ਦਾ ਨਹੀਂ ਪਤਾ, ਜਿਹੜੇ ਕਹਿੰਦੇ ਆ ਸਾਡੀ ਧੀ ਮਾਰਤੀ, ਸਾਡੀ ਭੈਣ ਮਾਰਤੀ, ਤੇ ਭਾਈ ਉਦੋਂ ਜਦੋਂ ਕੰਜਰਖਾਨਾ ਕਰਦੀ ਸੀ ਉਦੋਂ ਆਪਦੀ ਭੈਣ ਨੂੰ ਸਾਂਭ ਕੇ ਕਿਉਂ ਨਹੀਂ ਰੱਖਿਆ? ਉਦੋਂ ਘਰੇ ਆਪਦੀ ਭੈਣ ਬਣਾ ਕੇ ਰੱਖਦੇ, ਆਪਦੀ ਧੀ ਬਣਾ ਕੇ ਰੱਖਦੇ। ਇਹੋ ਜਿਹੀਆਂ ਤੁਹਾਡੀਆਂ ਧੀਆਂ ਭੈਣਾਂ ਹੋਰ ਬਹੁਤ ਨੇ ਜਿਹੜੀਆਂ ਕਿ ਇਹੋ ਜਿਹੇ ਕੰਮ ਕਰਦੀਆਂ ਨੇ, ਕੱਪੜੇ ਲਾਹ ਲਾਹ ਕੇ। ਤੇ ਉਹਨਾਂ ਨੂੰ ਭਾਈ ਹੁਣ ਸਾਂਭ ਲਓ ਤੁਸੀਂ, ਆਪਣੇ ਘਰਾਂ ਦੇ ਵਿੱਚ ਰੱਖ ਲਓ, ਪਾਲ ਲਓ। ਸ਼ਰਮ ਕਰੋ ਮਾੜਾ ਮੋਟਾ। ਤੇ ਇਸ ਵੀਡੀਓ ਦੇ ਕਮੈਂਟ ਤੁਸੀਂ ਆਪਣੇ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।